ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਬਣਾਵਾਂਗੇ ਮੂਲੀਆਂ ਦੀ ਭੁਰਜੀ, ਕਰਾਰੀ ਬਹੁਤ ਵਧੀਆ। ਤੇ ਹੁਣ ਮੂਲੀਆਂ ਵਾਧੂ ਐ ਤੇ ਆਪਾਂ ਹੁਣ ਮੂਲੀਆਂ ਦੀ ਸਬਜ਼ੀ ਭੁਰਜੀ ਲੋਕ ਬਹੁਤ ਖਾਂਦੇ ਐ। ਤੇ ਆਹ ਮੂਲੀਆਂ ਦੋ ਐ, ਇਹ ਆਪਾਂ ਧੋ ਲਈਆਂ ਤੇ ਪੱਤੇ ਵੀ ਧੋ ਲਏ ਨਾਲ ਹੀ, ਤੇ ਇਹਨਾਂ ਪੱਤਿਆਂ ਨੂੰ ਆਪਾਂ ਤੋੜ ਦਿਆਂਗੇ। ਮੂਲੀਆਂ ਨੂੰ ਆਪਾਂ ਛਿੱਲ ਕੇ ਥੋੜਾ ਥੋੜਾ ਫਿਰ ਚੀਰ ਲਾਂਗੇ। ਬਹੁਤ ਕਰਾਰੀ ਵਧੀਆ ਭੁਰਜੀ ਬਣੂਗੀ। ਇਹ ਆਪਾਂ ਛਿੱਲ ਲਈ ਹੈ, ਹੁਣ ਆਪਾਂ ਦੂਜੀ ਮੂਲੀ ਛਿੱਲ ਲਾਂਗੇ। ਲਓ, ਮੂਲੀਆਂ ਆਪਾਂ ਛਿੱਲ ਲਈਆਂ ਤੇ ਹੁਣ ਮੂਲੀਆਂ ਨੂੰ ਚੀਰ ਲਾਂਗੇ। ਫਿਰ ਆਪਾਂ ਬਾਅਦ ਚ ਪੱਤੇ ਵੀ ਸਾਫ਼ ਹੈ, ਬਹੁਤ ਵਧੀਆ ਤਾਜ਼ੇ, ਇਹ ਵੀ ਨਾਲ ਚੀਰ ਲਾਂਗੇ। ਇਸ ਤਰ੍ਹਾਂ ਆਪਾਂ ਫਾੜੀਆਂ ਕਰ ਲਾਂਗੇ ਬਰੀਕ ਬਰੀਕ। ਇਸੇ ਤਰ੍ਹਾਂ ਸਾਰੀਆਂ ਮੂਲੀਆਂ ਚੀਰ ਲਾਂਗੇ ਆਪਾਂ, ਨਾਲੇ ਪੱਤੇ ਚੀਰ ਲਾਂਗੇ। ਲਓ, ਆਪਾਂ ਨਾਲੇ ਤਾਂ ਮੂਲੀਆਂ ਚੀਰ ਲਈਆਂ, ਨਾਲੇ ਪੱਤੇ ਚੀਰ ਲਏ ਤੇ ਹੁਣ ਆਪਾਂ ਅੱਗ ਬਾਲਾਂਗੇ ਤੇ ਕੜਾਹੀ ਧਰਾਂਗੇ। ਹੁਣ ਆਪਾਂ ਤੇਲ ਪਾਵਾਂਗੇ। ਜੋ ਤੇਲ ਗਰਮ ਹੋ ਗਿਆ, ਫਿਰ ਆਪਾਂ ਵਿੱਚ ਮੂਲੀਆਂ ਚੀਰੀਆਂ ਹੋਈਆਂ ਤੇ ਪੱਤੇ ਪਾਵਾਂਗੇ। ਉਹ ਤੇਲ ਗਰਮ ਹੋ ਗਿਆ, ਹੁਣ ਆਪਾਂ ਥੋੜਾ ਜੀਰਾ ਪਾਵਾਂਗੇ। ਹੁਣ ਆਪਾਂ ਮੂਲੀਆਂ ਚੀਰੀਆਂ ਹੋਈਆਂ, ਪੱਤੇ ਚੀਰੇ ਹੋਏ, ਮੂਲੀਆਂ ਪਾ ਦਿਆਂਗੇ। ਕੜਛੀ ਮਾਰ ਕੇ ਆਪਾਂ ਉੱਤੇ ਧਰ ਦਿਆਂਗੇ।
ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਭੁੰਨਾਂਗੇ। ਹੁਣ ਆਪਾਂ ਕੜਛੀ ਮਾਰਤੀ, ਹੁਣ ਆਪਾਂ ਢੱਕਾਂਗੇ। 2-3 ਮਿੰਟ ਹੋ ਗਏ ਮੂਲੀਆਂ ਪੱਤੇ ਪਾਇਆਂ ਨੂੰ। ਹੁਣ ਆਪਾਂ ਕੜਛੀ ਮਾਰਾਂਗੇ। ਹੁਣ ਆਪਾਂ ਫਿਰ ਢੱਕ ਦਿਆਂਗੇ ਇੱਕ ਵਾਰ। ਲਓ, ਮੂਲੀਆਂ ਪੱਤੇ ਆਪਣੇ ਚੰਗੀ ਤਰ੍ਹਾਂ ਫਰਾਈ ਹੋ ਗਏ। ਹੁਣ ਆਪਾਂ ਲੂਣ ਮਿਰਚ ਪਾਵਾਂਗੇ। ਲੂਣ, ਮਿਰਚ, ਗਰਮ ਮਸਾਲਾ, ਹਲਦੀ। ਹੁਣ ਇਹ 'ਚ ਆਪਾਂ ਕੜਛੀ ਮਾਰ ਕੇ ਉੱਤੋਂ ਢੱਕ ਦਿਆਂਗੇ ਫੇਰ ਇਹਨੂੰ। ਬਿਨਾਂ ਗੰਢੇ ਤੋਂ, ਬਿਨਾਂ ਟਮਾਟਰ ਤੋਂ, ਬਿਨਾਂ ਲਸਣ ਅਦਰਕ ਤੋਂ ਆਪਾਂ ਭੁਰਜੀ ਬਣਾਈ ਹੈ, ਬਹੁਤ ਵਧੀਆ ਕਰਾਰੀ। ਜਮਾਂ ਸੁੱਕੀ ਸੁੱਕੀ ਬਣਾਵਾਂਗੇ, ਤੋਂ ਢੱਕ ਦਿਆਂਗੇ। ਲਓ, ਆਪਣੀ ਭੁਰਜੀ ਬਣ ਗਈ ਬਹੁਤ ਵਧੀਆ, ਥੱਲੇ ਜਮਾਂ ਨਹੀਂ ਲੱਗੀ, ਪਾਣੀ ਆਪਾਂ ਜਮਾਂ ਵੀ ਨਹੀਂ ਪਾਇਆਗਾ ਤੇ ਮੂਲੀਆਂ ਦੀਆਂ ਫਾੜੀਆਂ ਵੀ ਰਿੱਝ ਕੇ ਵਧੀਆ ਪੋਲੀਆਂ ਹੋ ਗਈਆਂ। ਤੇ ਹੁਣ ਆਪਾਂ ਲਾਵਾਂਗੇ। ਭੁਰਜੀ ਦੇਖੋ ਕਿੱਡੀ ਵਧੀਆ ਬਣੀ ਆਪਣੀ। ਜੇ ਤੁਹਾਨੂੰ ਵੀ ਪਸੰਦ ਹੋਈ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਕਿੱਡੀ ਕੁ ਵਧੀਆ ਬਣੀ ਹੈਗੀ। ਮੂਲੀਆਂ ਦੇ ਪੱਤੇ ਪਾ ਕੇ ਅੱਜ ਆਪਾਂ ਪਹਿਲੀ ਵਾਰ ਬਣਾਈ, ਅੱਗੇ ਤਾਂ ਬਣਾਈ ਨਹੀਂ ਕਦੇ।
ਦੇਖੋ ਕਿੱਡੀ ਕੁ ਵਧੀਆ ਲੱਗਦੀ ਹੈ ਤੁਹਾਨੂੰ ਮੂਲੀਆਂ ਦੀ ਭੁਰਜੀ। ਜੇ ਸਾਡੀ ਵੀਡੀਓ ਪਸੰਦ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, channel ਨੂੰ ਸਬਸਕ੍ਰਾਈਬ ਕਰਿਓ।